ਦਰਬਾਜ਼, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਲਓ ਪੈਂਦੀ ਰੇਡ ਇਸ ਸਮੇਂ ਗੱਗੂ ਨੌਜਵਾਨ ਦੀ ਹੈ। ਹੁਣ ਚਾਰ ਜਾਫੀਆਂ ਦੇ ਵਿੱਚ ਵੇਖਣਾ ਵੀ ਏਕਮ ਇਹ ਆ ਜੱਗੂ ਨੌਜਵਾਨ, ਜਿਹਨੇ ਕਹਿੰਦੇ ਦੁਨੀਆ ਦੇ ਵਿੱਚ ਤਹਿਲਕਾ ਮਚਾਇਆ ਹੋਇਆ, ਜਿਹਨੇ ਦੁਨੀਆ ਦੇ ਵਿੱਚ ਤਹਿਲਕਾ ਮਚਾਇਆ ਹੋਇਆ। ਲਓ ਜੱਗੂ ਜੱਫਾ ਸਿਰੇ ਦਾ, ਕਹਿੰਦਾ ਮੈਂ ਬੀਤ ਦੇ ਮੇਲੇ ਤੋਂ ਅੱਗ ਕੱਢੂ।
ਓਏ ਜੱਗੂ ਦਾ ਜੱਫਾ ਕਿਵੇਂ ਲੱਗਾ?
ਕਾਡਰ ਜਾਫੀਆਂ ਦੇ ਵਿੱਚ ਨਾਮ ਏਕਮ ਦਾ, ਜੱਗੂ ਦਾ। ਹੁਣ ਵੇਖਣਾ ਵੀ ਬੋਹੇ ਦੀ ਧਰਤੀ ਕੌਣ ਸਰਬਜੀਤ ਇੱਕੀ ਹਜ਼ਾਰ ਜਿੱਤਦਾ।
ਉਧਰ ਟੈਣੀ, ਵਿੱਕੀ ਤੇ ਰਾਮੂ ਵੱਲੋਂ ਔਰ ਬੋਹਾ ਦਾ ਇੱਕ ਨੌਜਵਾਨ ਖੇਡਦਾ, ਜਿੰਦੀਆਂ ਵੀ ਰੇਡਾਂ ਪਾਊ।
ਤੇ ਕੰਤੀ ਵੱਡੇ ਵੀਰ ਦਾ ਲੈ ਵੀ ਬੀਤ ਹੁਣ ਸਾਰਿਆਂ ਤੇ ਸਾਰੇ ਹੀ ਆ ਗਏ ਐ। ਵੱਡੇ ਭਰਾ ਨੇ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਖੜ ਗਏ, ਅੱਜ ਦਾ ਵੱਡਾ ਮੇਲਾ ਕਰਾ ਗਏ।
ਆ ਜੱਗੂ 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 ਜੱਗੂ, ਆ ਦੁਨੀਆ ਦਾ ਚੇਤ ਆ, ਬੱਲੇ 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 ਬੱਲੇ, ਆ ਤਾੜੀਆਂ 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 ਮਾਰ ਦੋ ਜੱਗੂ ਦੇ ਲਈ।
ਤਾੜੀਆਂ ਕਹਿੰਦੇ ਲੋਕ ਆਪ ਮੁਹਾਰੇ ਮਾਰ ਰਹੇ ਐ, ਆਓ ਆਪ ਮੁਹਾਰੇ ਤਾੜੀਆਂ ਮਾਰ ਰਹੇ ਐ। ਲੈ ਵੀ ਪਲਾਸਟਰ ਜੋੜੀ ਵਾਲਿਆ ਤੇਰਾ ਧੰਨਵਾਦ ਹੈ, ਪ੍ਰਗਟ ਵੱਡਾ ਵੀਰ ਦੱਸ ਕੇ ਗਿਆ।
ਜਾਂਦੇ ਜਾਂਦੇ ਇੱਕ ਜੈਕਾਰਾ ਲਾ ਦਈਏ, ਬੋਲੇ ਸੋ।